ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ ਜਿੱਥੇ ਜਿਮਨੀ ਚੋਣਾਂ ਦੀ VOTING ਹੋਈ, ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ ਜੇ ਗੱਲ ਕਰੀਏ ਨਵੇਂ ਅੰਕੜੇ ਐਗਜ਼ਿਟ ਪੋਲ ਦੀ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਸ ਵਾਰ ਚੋਣਾਂ ਦਾ ਬਾਈਕਾਟ ਕੀਤਾ, ਉਸ ਦਾ ਸਿੱਧਾ ਪ੍ਰਭਾਵ ਪਿਆ ਹੈ ਕਾਂਗਰਸ ਪਾਰਟੀ ਤੇ, ਕਿਉਂਕਿ ਕਾਂਗਰਸ ਪਾਰਟੀ ਨੂੰ ਸਪੋਰਟ ਨਹੀਂ ਕੀਤੀ ਗਈ। ਇੱਧਰ ਭਾਰਤੀ ਜਨਤਾ ਪਾਰਟੀ ਨੂੰ ਝਟਕਾ ਲੱਗਿਆ ਸੀ ਕੱਲ ਜਿਮਨੀ ਚੋਣਾਂ ਦੇ ਵਿੱਚ। ਦੱਸਿਆ ਜਾ ਰਿਹਾ ਸੀ ਕਿ Manpreet Badal ਜਿਹੜੇ ਨੇ ਉਹ ਗੇਮ ਦੇ ਵਿੱਚ ਨੇ, ਯਾਨੀ ਕਿ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਵੱਲੋਂ, ਅੰਮ੍ਰਿਤਾ ਵੜਿੰਗ ਕਾਂਗਰਸ ਪਾਰਟੀ ਵੱਲੋਂ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ Manpreet Badal ਹਲਕਾ ਗਿੱਦੜਬਾਹਾ ਤੋਂ, ਕਿਉਂਕਿ ਹਲਕਾ ਗਿੱਦੜਬਾਹਾ ਇੱਕ ਪੰਜਾਬ ਦੀ ਇਕੱਲੀ ਅਜਿਹੀ ਸੀਟ ਹੈ ਇਹਨਾਂ ਚਾਰਾਂ ਹਲਕਿਆਂ ਦੇ ਵਿੱਚੋਂ ਜਿਹੜੀ ਹੌਟ ਸੀਟ ਬਣੀ ਹੋਈ ਹੈ, ਕਿਉਂਕਿ ਸਾਰੇ ਚੋਟੀ ਦੇ ਆਗੂ ਟਕਸਾਲੀ ਤੇ ਜਿਨ੍ਹਾਂ ਦਾ ਸਿਆਸਤ ਦੇ ਨਾਲ ਖਾਨਦਾਨੀ ਸੰਬੰਧ ਹੈ, ਉਹ ਸਾਰੇ ਹੀ ਚੋਣ ਮੈਦਾਨ ਦੇ ਵਿੱਚ ਆਏ ਹੋਏ ਨੇ। ਲੇਕਿਨ ਕੱਲ ਖਾਸਮ ਖਾਸ ਪੱਗ ਵੱਟ ਭਰਾ Manpreet Badal ਦੇ ਝਟਕਾ ਦੇ ਗਏ, ਯਾਨੀ ਕਿ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਵੀ ਚੋਣ ਪ੍ਰਚਾਰ ਜਾਂ ਕਹਿ ਦਈਏ ਵੱਡੇ ਆਗੂ ਪੱਟੇ ਗਏ। ਇੱਕ ਪਾਸੇ ਨਾਲ ਰਹਿੰਦੇ ਸੀ, ਜਿੰਨੇ ਦਿਨ ਵੀ ਜਿਮਨੀ ਚੋਣਾਂ ਦਾ ਚੋਣ ਪ੍ਰਚਾਰ ਚੱਲਿਆ, ਪੱਗ ਵੱਟ ਭਰਾ Manpreet Badal ਦੇ ਜਸਵਿੰਦਰ ਸਿੰਘ ਖੋਸਾ, ਜਸਵਿੰਦਰ ਸਿੰਘ ਖੋਸਾ ਨੇ ਕੱਲ 12 ਵਜੇ ਤੋਂ ਬਾਅਦ ਜਿਵੇਂ ਹੀ ਡਿੰਪੀ ਢਿੱਲੋਂ ਦੇ ਨਾਲ, ਡਿੰਪੀ ਢਿੱਲੋਂ ਨੇ ਰਾਬਤਾ ਕੀਤਾ ਜਸਵਿੰਦਰ ਖੋਸਾ ਦੇ ਨਾਲ ਵੀ ਤੁਹਾਡਾ ਕੁਝ ਨਹੀਂ ਬਣਨਾ, ਇਸ ਲਈ ਸਾਡੀ ਪਾਰਟੀ ਦੇ ਵਿੱਚ ਆ ਜਾਓ। ਉਧਰ ਝਟਕਾ ਲੱਗਿਆ Manpreet Badal ਨੂੰ। ਜਸਵਿੰਦਰ ਸਿੰਘ ਖੋਸਾ ਜਿਹੜੇ ਖਾਸਮ ਖਾਸ ਸੀ Manpreet Badal ਦੇ, Manpreet Badal ਨੂੰ ਕੱਲ ਉਹਨਾਂ ਨੇ ਝਟਕਾ ਉਦੋਂ ਦਿੱਤਾ ਜਦੋਂ ਚਲਦੀਆਂ ਜਿਮਨੀ ਚੋਣਾਂ ਦੀ VOTING ਦੇ ਵਿੱਚ ਜਸਵਿੰਦਰ ਸਿੰਘ ਖੋਸਾ ਜਿਹੜੇ 24 ਤੋਂ 25 ਦਿਨ ਲਗਾਤਾਰ Manpreet Badal ਦੇ ਨਾਲ ਦੇਖੇ ਗਿਆ ਚੋਣ ਪ੍ਰਚਾਰ ਮੁਹਿੰਮ ਦੇ ਵਿੱਚ, ਲੇਕਿਨ ਡਿੰਪੀ ਢਿੱਲੋਂ ਨੇ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਪੱਟ ਲਿਆ ਜਸਵਿੰਦਰ ਸਿੰਘ ਖੋਸਾ ਅਤੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਅਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਵਾਈਆਂ ਗਈਆਂ ਜਸਵਿੰਦਰ ਸਿੰਘ ਖੋਸਾ ਵੱਲੋਂ। ਦੱਸ ਦਈਏ ਕਿ ਜਦੋਂ ਡਿੰਪੀ ਢਿੱਲੋਂ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਚਲਦੀਆਂ ਜਿਮਨੀ ਚੋਣਾਂ, ਚਲਦੀ VOTING ਦੇ ਵਿੱਚ ਜਦੋਂ ਸ਼ਾਮਲ ਕਰਵਾਇਆ ਤੇ ਨਿੱਘਾ ਸਵਾਗਤ ਕੀਤਾ ਗਿਆ। ਉਹਨਾਂ ਕਿਹਾ ਤੁਹਾਨੂੰ ਬਣਦਾ ਮਾਣ ਤਾਣ ਜਿਮਨੀ ਚੋਣਾਂ ਦੀ ਨਤੀਜਿਆਂ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਦਿੱਤਾ ਜਾਵੇਗਾ। ਯਾਨੀ ਕਿ Manpreet Badal ਦੀ ਹਾਰ ਤੈਅ ਹੋ ਚੁੱਕੀ ਹੈ, ਕਿਉਂਕਿ ਇੱਕ ਨਹੀਂ ਤਿੰਨ ਤੋਂ ਚਾਰ ਹੋਰ ਵੀ ਆਗੂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੀ ਹਲਕਾ ਗਿੱਦੜਬਾਹਾ ਤੋਂ, ਜਿਨ੍ਹਾਂ ਨੂੰ ਚੋਣ ਪ੍ਰਚਾਰ ਦੇ ਵਿੱਚ Manpreet Badal ਦੇ ਨਾਲ ਦੇਖਿਆ ਗਿਆ, ਉਹ ਜਸਵਿੰਦਰ ਸਿੰਘ ਖੋਸਾ ਅਤੇ ਆਪਣੇ ਹੋਰ ਸਾਥੀਆਂ ਦੇ ਨਾਲ ਉਹਨਾਂ ਨੇ ਕੱਲ ਸ਼ਮੂਲੀਅਤ ਕਰ ਲਈ ਸੀ ਆਮ ਆਦਮੀ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਨੂੰ ਕੱਲ ਬੜ੍ਹੋਤਰੀ ਮਿਲੀ ਹੈ ਕਿਉਂਕਿ ਡਿੰਪੀ ਢਿੱਲੋਂ ਦੇ ਹੌਸਲੇ ਬੁਲੰਦ ਨੇ। ਉਹਨਾਂ ਕਿਹਾ ਕਿ ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਧੰਨਵਾਦ।